ਇੱਦਾਂ ਵੀ ਹੋਈ ਆ।
ਜੀ।
ਸਾਡਾ ਕਮਾਦ ਸੀਗਾ ਜੀ ਜ਼ਿਆਦਾ, ਤਾਂ ਮੈਂ ਪਰਚੀ ਲੈਣ ਗਿਆ ਤਾਂ ਉਹ ਪਰਚੀਆਂ ਵਾਲੇ ਉੱਥੇ ਬੈਠੇ, ਇੱਕ ਕਹਿੰਦਾ ਗਿਆ ਨੂੰ ਕੋਈ ਚਾਹ ਪਾਣੀ ਦਾ ਪੁੱਛਦੇ ਨਹੀਂ।
ਹੂੰ। ਅੱਛਾ। ਹੂੰ।
ਮੈਂ ਕਿਹਾ ਵੀ ਗੱਲ ਇਹ ਆ, ਪਰਚੀ ਤਾਂ ਦੇ ਦਿਓ, ਤੇ ਅੱਜ ਤਾਂ ਮੈਂ ਕੁਦਰਤੀ ਆਇਆ, ਹਾਂ ਮੇਰੇ ਨਾਲ ਚੱਲ ਚਲੋ।
ਹਾਂਜੀ। ਅੱਛਾ ਜੀ।
ਤੇ ਉਦੋਂ ਸਾਡੇ ਪਿੰਡ ਦਾਰੂ ਬਹੁਤ ਨਿਕਲਦਾ ਹੁੰਦਾ ਸੀ।
ਅੱਛਾ, ਠੀਕ ਹੈ।
ਮੈਂ ਕਿਹਾ ਵੀ ਉਹ ਤਾਂ ਮੈਨੂੰ ਉੱਥੇ ਉਧਾਰ ਵੀ ਮਿਲ ਜਾਣਾ।
ਅੱਛਾ ਜੀ।
ਉਹ ਦੇਖ,
ਕੋਈ ਨਹੀਂ, ਕੋਈ ਨਹੀਂ, ਰੁਕਿਓ, ਦੇਖੀਏ। ਆ ਲਓ ਜੀ। ਅੱਛਾ ਜੀ, ਵਿੱਚ ਬੱਕਰੀਆਂ ਆ ਗਈਆਂ ਸੀ। ਫਿਰ ਕੀ ਕਹਿੰਦੇ ਤੁਸੀਂ ਜਦੋਂ ਫਿਰ ਉਹ ਗੰਨੇ ਦੀ ਪਰਚੀ ਲੈਣ ਗਏ ਸੀ ਤੁਸੀਂ?
ਉਹ ਪਰਚੀਆਂ ਮੈਨੂੰ ਦੇ ਦਿੱਤੀਆਂ ਉਹਨੇ।
ਅੱਛਾ ਜੀ।
ਦੋ ਜਣੇ ਮੇਰੇ ਨਾਲ ਆ ਗਏ।
ਅੱਛਾ ਜੀ।
ਇੱਕ ਤਾਂ ਮੇਰਾ ਵਾਕਫ ਸੀਗਾ, ਇੱਕ ਵਾਕਫ ਨਹੀਂ ਸੀ।
ਅੱਛਾ ਜੀ।
ਮੈਂ ਇੱਥੇ ਕਿਸੇ ਦਿਓ ਲੈ ਆਂਦਾ ਜੀ, ਇੱਕ ਡੋਲੂ ਲੈ ਗਿਆ ਵੀ
ਅੱਛਾ, ਦੇਸੀ ਦੇਸੀ ਦਾ ਹੈ ਫਿਰ। ਅੱਛਾ ਜੀ।
ਦੋ ਬੰਦੇ ਆ, ਤੇ ਉਹ ਡੋਲੂ ਪਾ ਲਿਆ।
ਅੱਛਾ ਜੀ। ਅੱਛਾ ਜੀ।
ਸਾਡੇ ਬਜ਼ੁਰਗ ਬਹੁਤ ਸੱਚ ਬੋਲਦੇ ਸੀ।
ਹਾਂ।
ਉਹ ਜਿੱਥੇ ਸਾਡਾ ਹੁਣ ਘਰ ਆ, ਪਹਿਲਾਂ ਇੱਥੇ ਡੰਗਰ ਹੁੰਦੇ ਸੀ, ਘਰ ਵਿੱਚ ਹੁੰਦਾ ਸੀ।
ਠੀਕ ਆ।
ਮੈਂ ਉਹਨਾਂ ਨੂੰ ਉੱਥੇ ਬਿਠਾ ਲਿਆ ਤੇ ਉੱਥੇ ਉਹਨਾਂ ਨੂੰ ਫੜਾਈ।
ਹੂੰ। ਹੂੰ।
ਉਹ ਜਿਹੜਾ ਵਾਕਫ ਸੀਗਾ ਉਹ ਆਪਣਾ ਗੁਜ਼ਾਰਾ ਕਰਕੇ ਚਲੇ ਗਿਆ।
ਅੱਛਾ ਜੀ।
ਦੂਜਾ ਲੱਗ ਪਿਆ ਜੀ ਅੰਗਰੇਜ਼ੀ ਬੋਲਣ।
ਅੱਛਾ।
ਇੱਕ ਤਾਂ ਸਿਆਲ ਸੀਗਾ, ਇੱਕ ਮਾੜੀਆਂ ਮਾੜੀਆਂ ਛਿੱਟਾਂ ਵੀ ਪੈਂਦੀਆਂ ਸੀ।
ਅੱਛਾ ਜੀ। ਅੱਛਾ ਜੀ।
ਤੇ ਮੈਂ ਉਹਨੂੰ ਕਿਹਾ ਵੀ ਤੂੰ ਆਰਾਮ ਕਰ, ਰੌਲਾ ਨਾ ਪਾ, ਤੇ ਮੈਂ ਘਰੋਂ ਰੋਟੀ ਲੈ ਆਵਾਂ।
ਹੂੰ। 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 ਅੱਛਾ ਜੀ।
ਉਹ ਹਟੇ ਨਾ ਜੀ ਰੌਲਾ ਪਾਉਣ।
ਹਾਂ।
ਉਹ ਦੋ ਬੜੀ ਮਸ਼ਹੂਰ ਸੀ ਸਾਡੇ ਪਿੰਡ ਦੀ ਸ਼ਰਾਬ ਵੀ।
ਅੱਛਾ ਜੀ।
ਔਰ ਦੋ ਕਲਾਕਾਰ ਆਏ ਗਲੀ ਚੋਂ ਲੰਘੇ।
ਅੱਛਾ ਜੀ।
ਉਹਨੇ ਮੈਨੂੰ ਪੁੱਛਿਆ ਕੀ ਗੱਲ ਹੈ ਇਹਨੂੰ, ਬੰਦਾ ਕੀ ਗੱਲ ਆ?
ਹੂੰ।
ਉਹ ਮੈਂ ਕਿਹਾ ਕੁਛ ਨਹੀਂ।
ਹੂੰ।
ਉਹ ਉਹਨਾਂ ਨੂੰ ਓਏ ਓਏ ਕਰਨ ਲੱਗ ਪਿਆ।
ਹੂੰ।
ਉਹ ਮੈਂ ਉਹਨਾਂ ਨੂੰ ਕਿਹਾ, ਮੈਂ ਇਹਨੂੰ ਕਰਦੇ ਕਰਦੇ ਨੂੰ ਮੰਜਾ ਚੱਕ ਕੇ ਤਾਂ ਅੰਦਰ ਕਰ ਦਿਓ, ਬਾਹਰ ਮੀਂਹ ਪੈਂਦਾ।
ਅੱਛਾ ਜੀ।
ਉਹ ਚੱਕਣ ਲੱਗੇ ਤਾਂ ਉੱਠ ਕੇ ਬਹਿ ਗਿਆ ਜੀ।
ਹਾਂ ਹਾਂ।
ਇੱਕ ਨੇ ਉੱਧਰੋਂ ਚੱਕ ਫੜਿਆ ਸੀ, ਇੱਕ ਨੇ ਇੱਧਰੋਂ ਫੜਿਆ ਸੀ।
ਹਾਂ।
ਇੱਧਰ ਨੂੰ ਕਹਿੰਦਾ, ਓਏ ਮੰਜਾ ਕਿਹਦਾ ਚੱਕੀਦਾ?
ਹਾਂ।
ਉਹ ਕਹਿੰਦਾ ਮੁਰਦਿਆਂ ਦਾ।
ਅੱਛਾ। ਅੱਛਾ।
ਫਿਰ ਲੰਮਾ ਪੈ ਗਿਆ ਜੀ।
ਹਾਂ।
ਇੱਧਰਲਾ ਕਹਿੰਦਾ ਜੇ ਅਸੀਂ ਪਲਾਈ ਆ ਤਾਂ ਸਾਨੂੰ ਲਾਹੁਣੀ ਵੀ ਆਉਂਦੀ ਆ।
ਅੱਛਾ, ਉਹ ਜਿਹੜੇ ਚੱਕਦੇ ਸੀ ਦੋਨੋਂ।
ਦੋਨਾਂ ਨੇ।
ਅੱਛਾ ਅੱਛਾ।
ਫੇਰ ਨਹੀਂ ਉਹ ਕੁਛ ਕਿਹਾ। ਉਹਨੇ
ਪੈ ਗਈ ਖਾਨੇ ਉਹਦੀ ਛੇਤੀ ਹੈ।
ਮੰਜਾ ਚੱਕ ਕੇ ਅੰਦਰ ਲੈ ਗਏ।
ਹਾਂ।
ਮੈਂ ਕਿਹਾ ਹੁਣ ਮੇਰੀ ਮਿੰਨਤ ਆ, ਤੂੰ ਆ ਸਵੇਰ ਨੂੰ ਜੋ ਮਰਜ਼ੀ ਬੜ੍ਹਕਾਂ ਮਾਰ ਲਈ, ਹੁਣ ਆਰਾਮ ਨਾਲ ਸੌਂ ਜਾ, ਮੈਂ ਘਰੋਂ ਬਿਸਤਰਾ ਤੇ ਰੋਟੀ ਲੈ ਆਵਾਂ।
ਹਾਂ। ਹੂੰ। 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 ਹੂੰ।
ਮੈਂ ਘਰੋਂ ਬਿਸਤਰਾ ਚੱਕ ਕੇ ਲੱਗਿਆ, ਰੋਟੀ ਲੈ ਕੇ ਗਿਆ, ਆਉਂਦਿਆਂ ਨੂੰ ਮੰਜਾ ਖਾਲੀ।
ਹੂੰ। ਚਲ ਗਿਆ।
ਹਾਂ,
ਉਹਨੂੰ ਲੱਗਾ ਵੀ ਜਿਹੜੇ ਵਾਰਨਿੰਗ ਦਿੱਤੀ ਆ ਮੈਨੂੰ, ਹੈਂ, ਲਾਹੁਣੀ ਵੀ ਆਉਂਦੀ ਕਿਤੇ।
ਨਹੀਂ, ਮੈਨੂੰ ਤਾਂ ਬਹੁਤ ਮਹਿੰਗੀ ਪਈ ਜੀ।
ਅੱਛਾ।
ਬਜ਼ੁਰਗ ਕਹਿਣ ਲੱਗੇ ਵੀ ਉਹਨੂੰ ਲੱਭ।
ਅੱਛਾ, ਉਹ ਗੱਲ ਈ।
ਨਹੀਂ ਤਾਂ ਮੈਂ ਦੱਸਣਾ, ਜੇ ਮਰ ਗਿਆ ਤਾਂ ਮੈਂ ਕਹਿਣਾ ਵੀ ਉਹ ਫਲਾਣੇ ਕੋਲੋਂ ਉਹਨੇ ਆਂਦੀ ਸੀ, ਮੇਰੇ ਮੁੰਡੇ ਨੇ ਆਂਦੀ ਸੀ।
ਆਹ ਬੜੀ ਇੱਕ ਵਧੀਆ ਗੱਲ ਆ।
ਤੂੰ ਕਿਉਂ ਲਿਆਂਦੀ ਆ? ਕੋਈ ਪੜਤਾਲ ਤਾਂ ਹੋਣੀ ਆ।
ਪੜਤਾਲ ਹੋਣੀ ਆ, ਹਾਂ।
ਤੇ ਮੈਂ ਇਹ ਕਹਿਣਾ ਵੀ ਉਹਦੇ ਕੋਲੋਂ ਡੋਲੂ ਚ ਲਿਆ। ਮੈਨੂੰ ਉਹ ਵੀ ਡਰ ਮਾਰੇ ਵੀ ਇਹ ਨਹੀਂ, ਝੂਠ ਨਹੀਂ ਬੋਲਣਾ।
ਸਹੀ ਗੱਲ ਆ।
ਮੈਂ ਦੋ ਬੰਦੇ ਨਾਲ ਲਏ ਜੀ। ਉਹ ਦੋ ਤਾਂ ਉਹੀ ਲਏ ਜੀ, ਉਹ ਜਿਹੜੇ ਕਲਾਕਾਰ ਹੀ ਸੀਗੇ।
ਉਹ ਜਿਹੜੇ ਮੰਜਾ ਕਰਨ ਲੱਗੇ ਸੀ ਉਹਦਾ। ਅੱਛਾ।
ਉੱਥੋਂ ਦੀ ਅਸੀਂ ਰਾਹ 'ਚ ਇੱਕ ਦੋ ਗੇੜੇ ਮਾਰੇ।
ਠੀਕ ਹੈ ਜੀ।
ਉਹ ਜਿਹੜਾ ਸਾਡੇ ਕੋਲ ਸੀਗਾ, ਉਹਦੀ ਮਾਂ ਨੇ ਕਿਹਾ ਵੀ ਕਾਕਾ, ਤੁਸੀਂ ਕਾਹਨੂੰ ਠਰਦੇ ਆ, ਮਰਦੇ ਆ ਠੰਡ 'ਚ, ਤੁਸੀਂ ਆਰਾਮ ਨਾਲ ਇੱਥੇ ਹੀ ਸੌਂ ਜਾਓ, ਬਾਹਰ ਛਿੱਟਾਂ ਪੈਂਦੀਆਂ।
ਅੱਛਾ ਜੀ।
ਤੇ ਮੈਂ ਉਹਨੂੰ ਕਿਹਾ, ਮਾਈ, ਹੁਣ ਤੂੰ ਆਹ ਕਹਿੰਦੀ ਆ, ਸਵੇਰ ਨੂੰ ਸਾਨੂੰ ਸੁੱਤਿਆਂ ਪਿਆਂ ਨੂੰ ਹੱਥਕੜੀਆਂ ਲਾਉਣੀਆਂ। ਸਾਨੂੰ ਸਾਰੀ ਰਾਤ ਨੀਂਦ ਨਹੀਂ ਆਈ।
ਉਹ ਲੱਭਾ ਨਹੀਂ?
ਨਹੀਂ ਲੱਭਾ ਸਾਰੀ ਰਾਤ।
ਅੱਛਾ, ਤੁਸੀਂ ਆਲੇ ਦੁਆਲੇ ਪਿੰਡਾਂ 'ਚ ਆਲੇ ਦੁਆਲੇ ਦੇਖਿਆ?
ਨਹੀਂ, ਉਹਦੇ ਪਿੰਡ ਨੂੰ ਸੇਧ ਵੀ ਉਹਨਾਂ ਬੂਝਿਆਂ 'ਚ ਨਾ ਹੋਵੇ। ਉਦੋਂ ਸਾਡੇ ਪਿੰਡ 'ਚ ਬੂਝੇ ਬਹੁਤ ਸੀ ਆਲੇ ਦੁਆਲੇ।
ਠੀਕ ਆ, ਠੀਕ ਆ।
ਏਦਾਂ ਫੋਲ ਪਾਲਾ ਪਾਲੀ ਕਰਦੇ ਫਿਰਦੇ ਰਹੇ।
ਉਹ ਤੁਹਾਡੀ, ਅੱਛਾ।
ਤੇ ਮੈਂ ਉਦੋਂ ਜੌੜੇ ਹੀ ਪੜ੍ਹਾਉਂਦਾ ਸੀ।
ਠੀਕ ਆ।
ਸਵੇਰ ਨੂੰ ਉਦਾਂ ਹੀ ਦਿਨ ਚੜ੍ਹ ਗਿਆ ਜੀ, ਉਦਾਂ ਹੀ ਲੱਭਾ ਨਹੀਂ। ਉਦਾਂ ਹੀ ਮੂੰਹ ਮਾਂਹ ਧੋ ਕੇ ਜੌੜੇ ਨੂੰ ਚੱਲਾ ਤੇ ਉਹ ਮਾਡਲ ਟਾਊਨ ਦੇ ਲਾਗੇ ਉਹ ਸੜਕ 'ਚ ਖੜ੍ਹਾ।
ਖੜ੍ਹਾ ਸੀ? ਅੱਛਾ।
ਤੇ ਮੈਨੂੰ ਦੇਖ ਕੇ, ਸਾਈਕਲ ਹੀ ਸੀਗਾ ਮੇਰੇ ਕੋਲ। ਹਾਂ। ਤੇ ਮੈਨੂੰ ਮੋਹਰੇ ਹੋ ਗਿਆ ਸਾਈਕਲ ਦੇ, ਮੈਂ ਉਤਰ ਗਿਆ।
ਤੁਹਾਡੀ ਤਾਂ ਜਾਨ 'ਚ ਜਾਨ ਆਈ ਹੋਣੀ ਆ।
ਮੈਂ ਕਿਹਾ ਸ਼ੁਕਰ ਆ।
ਹਾਂਜੀ।
ਪਰ ਮੈਨੂੰ ਗੁੱਸਾ ਬੜਾ ਆਇਆ। ਹਾਂ। ਮੈਂ ਕਿਹਾ, ਤੂੰ ਇਹ ਕੀ ਕੀਤਾ? ਹਾਂ। ਕਹਿੰਦਾ, ਮੈਨੂੰ ਲੱਗਦਾ ਸੀਗਾ ਵੀ ਤੁਹਾਡੀ ਨੀਤ ਵਿਗੜ ਗਈ ਆ।
ਅੱਛਾ।
ਉੱਥੇ ਕਿਸੇ ਦੇ ਡੰਗਰਾਂ ਵਾਲੇ ਅੰਦਰ ਉਹ ਪਸ਼ੂਆਂ ਦੇ ਝੁੱਲ ਪਾਉਂਦੇ ਹੁੰਦੇ, ਝੁੱਲ ਲੈ ਕੇ ਰਾਤ ਕੱਟ ਲਈ।
ਸੌਂ ਗਿਆ। ਉਹ ਤੁਹਾਡੀ।
ਮੈਂ ਕਿਹਾ, ਤੇ ਜੇ ਉਹ ਪਸ਼ੂਆਂ ਵਾਲੇ ਆ ਜਾਂਦੇ, ਉਹ ਤੈਨੂੰ ਘੱਟ ਕਰਦੇ?
ਸਹੀ ਗੱਲ ਆ।
ਕਹਿੰਦਾ, ਮੈਂ ਝੁੱਲ ਹੀ ਏਦਾਂ ਲਪੇਟੇ ਹੋਏ ਸੀਗੇ ਵੀ ਇੱਥੇ ਤਾਂ ਮੈਂ ਨੰਗਾ ਹੋ ਗਿਆ ਸੀ, ਉੱਥੇ ਪਿਆ ਰਹੋ। ਕਲਾਕਾਰਾਂ ਦਾ ਕੋਈ ਪਤਾ ਨਹੀਂ ਜੀ ਕੀ ਕਰਦੇ ਆ। ਹੁਣ ਮੇਰੇ ਨਾਲ ਉਹ ਚੰਗੇ ਸੀਗੇ, ਪੀਤੀ ਤੇ ਵੀ ਮੇਰੇ ਨਾਲ ਰਾਤ ਘੁੰਮਦੇ ਰਹੇ ਤੇ ਉਹਨੂੰ ਜਵਾਬ ਵੀ ਬੜਾ ਸੋਹਣਾ ਦਿੱਤਾ ਵੀ ਜੇ ਪਲਾਈ ਆ ਤਾਂ ਲਾਹੁਣੀ ਵੀ ਆਉਂਦੀ ਆ।
ਆਹੋ।
ਉਹ ਲਾਹੁਣ ਵਾਲੇ ਵੀ ਸੀਗੇ ਜੀ, ਘੱਟ ਵੀ ਨਹੀਂ ਸੀ।
ਕਲਾਕਾਰ ਸੀ ਨਾ।
ਹਾਂ।